ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਪਰ ਆਪਣਾ ਕੜੀ ਖਾਣ ਦਾ ਮਨ ਕਰ ਰਿਹਾ। ਤੇ ਇੱਧਰ ਮੈਂ ਕੜੀ ਰੱਖਤੀ, ਅਜੇ ਬਣੀ ਨਹੀਂ ਹੈਗੀ, ਤੁਹਾਨੂੰ ਪਤਾ ਘੱਟੋ ਘੱਟ ਘੰਟਾ ਡੇਢ ਰਿੱਝੂਗੀ, ਕੜ ਕੜ ਕੇ ਬਣੂਗੀ ਕੜੀ। ਤੇ ਇੱਕ ਪਾਸੇ ਮੈਂ ਰੱਖਤਾ ਤੇਲ ਪਕੌੜਿਆਂ ਵਾਸਤੇ, ਚਿਮਣੀ ਆਪਾਂ ਕਰਦੇ ਹਾਂ ਔਨ, ਫਿਰ ਨਾਲ ਤਲਦੇ ਹਾਂ ਆਪਾਂ ਪਕੌੜੇ। ਤੇ ਕੜੀ ਦੇ ਨਾਲ ਤੁਹਾਨੂੰ ਪਤਾ ਹੀ ਹੈ ਚੌਲਾਂ ਦਾ ਹੀ ਮੈਚ ਹੁੰਦਾ, ਤੇ ਚੌਲ ਹੀ ਬਣਾਉਂਗੀ ਮੈਂ। ਬਸ ਫਟਾਫਟ ਪਕੌੜੇ ਬਣਾ ਕੇ ਪਹਿਲਾਂ ਪਾ ਦਾਂ, ਉਸ ਤੋਂ ਬਾਅਦ ਫਿਰ ਮੈਂ ਚੌਲ ਧਰੂੰਗੀ। ਤੇ ਗਰਮੀ ਬਹੁਤ ਜ਼ਿਆਦਾ ਪੀਕ ਤੇ ਆ, ਬਹੁਤ ਬੁਰਾ ਹਾਲ ਹੋਇਆ ਪਿਆ ਯਾਰ। ਰੱਖੜੀ ਅਜੇ ਅਗਲੇ ਮਹੀਨੇ, ਪਰ ਸਾਡੀ ਭੂਆ ਐਡਵਾਂਸ ਹੀ ਰੱਖੜੀ ਬੰਨਣ ਆ ਗਈ ਸਾਨੂੰ।
ਇਹਨੂੰ ਮਹੀਨਾ ਜਾਣ ਹੀ ਨੀ ਦੇਣਾ ਹੁਣ।
ਮੈਂ ਪਹਿਲੀ ਮਹੀਨਾ ਹਾਏ, ਜੇ ਹੁਕਮ ਲੱਗ ਜੇ ਸਰਦਾਰਾਂ ਦਾ ਫਿਰ
ਉਹ ਕਰਤੀ।
ਹੁਣ ਮਹੀਨਾ
ਉਹ ਮੰਨਣਾ ਪੈਂਦਾ ਭਾਈ।
ਹੋਰ ਸਹੀ ਗੱਲ ਹੈ।
ਨੂੰਹਾਂ ਦਾ ਵੀ ਹੁਕਮ ਹੁਕਮ ਮੰਨਣਾ ਪੈਂਦਾ ਸੱਸਾਂ ਨੂੰ।
ਹਾਲੇ ਮੇਰੀ ਫੋਟੋ ਨਾ ਬਣਾ, ਮੈਂ ਬੜਾ ਕਮਲੀ ਹੋ ਰਹੀ ਹਾਂ।
ਹਾਂ ਨਾ ਕੋਈ ਚਾਹੀਏ ਇਹੋ ਜਿਹੀ ਭੂਆ ਦਿਖਾਣੀ ਹੈ।
ਉਹ ਤੁਹਾਨੂੰ ਸਾਰੇ ਪਸੰਦ ਕਰਦੇ ਲੋਕੀ ਪੁੱਛਦੇ ਭੂਆ ਨਹੀਂ ਆਈ ਹੈਗੀ।
ਹਾਂ ਹਾਂ,
ਮਿੱਠੀ ਕਰ ਲੈ ਮੈਨੂੰ।
ਮੇਰੇ ਪਸੀਨੇ ਆ ਗਏ, ਪਸੀਨੇ ਆ ਗਏ ਮਿੱਠੀ ਹੈ।
ਹਾਏ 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 ਹਾਏ, ਮੇਰਾ ਮਿੱਠਾ ਕਿੱਥੇ ਵਾ ਦੇ?
ਆਈ ਤਾਂ ਸੰਗਰੂਰ ਵਾਲੇ ਵਾਪਸ ਆ ਗਏ।
ਮਿੱਠਾ ਕਿੱਥੇ ਆ?
ਮਿੱਠਾ ਅੰਦਰ ਤੇ ਉਹਦੇ ਰੇ ਪਾ ਕੇ ਆਇਆ ਸਾ।
ਅੱਛਾ ਅੱਛਾ, ਮੇਰਾ ਰਹਿ ਗਿਆ ਨਾ, ਮੈਨੂੰ ਭੂਆ ਨੇ ਕਿਸ ਨਹੀਂ ਕੀਤੀ।
ਜਿਹੜੇ ਕਹਿੰਦੇ ਭੂਆ ਨਹੀਂ ਆਈ, ਆ ਗਈ ਭੂਆ, ਲਓ ਮਿਲੋ ਭੂਆ ਨੂੰ।
ਹਾਂ ਆ ਗਈ ਭੂਆ, ਲੋ ਗ੍ਰੈਂਡ welcome ਹੋ ਰਿਹਾ ਭੂਆ ਦਾ।
ਭੂਆ ਮਹੀਨਾ ਪਹਿਲਾਂ ਰੱਖੜੀ ਬੰਨਣ ਆਈ।
ਹੋਰ ਭੂਆ ਰੱਖੜੀ ਕਿੰਨੀ ਤਰੀਕ ਦੀ ਇਸ ਵਾਰ?
ਜਾਣ ਨਹੀਂ ਦੇਣਾ ਹੈਗਾ ਭੂਆ ਕਿਤੇ ਭੂਆ ਜਾਣ।
ਇਹ ਇੱਕ ਨਾ ਦੋ ਦੋ
ਇਸ ਵਾਰ ਇਹ ਨਹੀਂ ਪਤਾ ਪਰ ਵੀ ਰੱਖੜੀ ਹੈ ਕਿੰਨੀ ਤਰੀਕ ਦੀ ਏ।
ਹੋਰ
ਮੈਂ ਉਸ ਤੇ ਆਉਂਗੀ ਆਪਣੇ ਦੂਈ।
ਕਾਹਤੇ ਦੂਜ ਤੇ
ਅਮਨ ਤੇ ਕੜਛੀ ਮਾਰੀ ਪਕੌੜਿਆਂ 'ਚ।
ਦੂਜ ਕਦੋਂ ਹੋਊਗੀ ਭੂਆ?
ਦੂਜ ਕਦੋਂ ਏ?
ਹੈਂ,
ਦੂਜ ਕਦੋਂ ਹੈ?
ਦੂਜ ਕਦੋਂ ਏ?
ਦੂਜ ਉਹ ਤੋਂ ਬਾਅਦ ਹੈ ਜਦੋਂ ਸੌਣ ਲੈ ਗਿਆ
ਆ ਭਾਦੋਂ ਚ।
ਅੱਛਾ
ਭਾਦੋਂ ਚ ਆ ਆ ਦੂਜ ਲੰਘ ਕੇ ਦੂਜੀ ਦੂਜ ਨੂੰ ਬਸ ਆ ਜੂ ਮੈਂ।
ਹਾਂ, ਸੌਣ ਭਾਦੋਂ। ਹਾਂ, ਬਸ ਮੈਨੂੰ ਲੱਗਦਾ ਤੀਆਂ ਤੋਂ ਬਾਅਦ।
ਹੂੰ
ਭੂਆ ਕੂਲਰ ਅੱਗੇ ਖੜੇ ਹੋਵੋ, ਪਸੀਨਾ ਸੁੱਕੇਗਾ।
ਹੋ ਹੋਰ
ਪਰਨੀਤ ਨੇ ਕਮਾ ਫਤਿਹ ਨਾ ਪੁੱਤ,
ਓਏ ਫਤਿਹ, ਅੰਦਰ ਬਹਿ ਜਾ।
ਪਹਿਲੇ ਮੈਂ ਫੋਟੋਆਂ ਕੱਢਣ ਲੱਗੇ ਦਮ ਵੀ ਨੀ ਲੈਣ ਦਿੱਤਾ।
ਫੋਟੋ ਜ਼ਿਆਦਾ ਜ਼ਰੂਰੀ, ਦਮ ਦਾ ਬਾਅਦ ਚ।
ਫੋਟੋ ਜ਼ਿਆਦਾ ਜ਼ਰੂਰੀ, ਕੋਈ ਚੱਕਰ ਪਤਾ ਲੱਗੇ ਨਾ।
ਭੂਆ ਨੂੰ ਪੁੱਤ ਪਾਣੀ ਦੇ ਨਹੀਂ
ਪਰਨੀਤ ਪਾਣੀ ਪਾ ਪੁੱਤ ਠੰਡਾ।
ਪਾਪਾ ਨੂੰ ਪਾਣੀ ਦੇ, ਪਾਪਾ ਖੇਤੋਂ ਆਏ ਨੇ ਪੁੱਤ।
ਕਿੱਥੇ ਨੇ ਭਾਜੀ?
ਹਾਏ ਅੰਦਰ ਅੰਦਰ ਹਾਏ ਘੁੰਮਣ ਨੂੰ ਹੈਗਾ ਜਿਵੇਂ।
ਕੀ ਬੁਰਾ ਹਾਲ ਹੀ ਕਿਹੜਾ ਨਹੀਂ ਤੇ ਮੀਂਹ ਆਊਗਾ
ਹੂੰ
ਆ ਦੇਖ ਲਾ ਤਾਂ ਵੀ ਹੈ।
ਦੱਸਿਆ ਗਾ ਉਹਨੇ।
ਮੈਂ ਭੂਆ ਨੂੰ ਮਿਲਣ ਲੱਗ ਗਈ, ਭਾਵੇਂ ਮੇਰੇ ਪਕੌੜੇ ਹੋ ਜਾਂਦੇ।
ਆਊਗਾ ਬਾਰਾਂ ਦੋ ਵਜੇ।
ਰਾਤ ਨੂੰ
ਹਾਂ,
ਕੀ ਹੋ ਗਿਆ ਹੈਗਾ?
ਬਾਰਾਂ ਦੋ ਵਜੇ ਆਊਗਾ ਪਾਪਾ।
ਪਰ ਹੁਣ ਭੂਆ ਨੇ ਕਹਿ ਦਿੱਤਾ ਤੇ ਇਹਦਾ ਮਤਲਬ ਮੀਂਹ ਆਊਗਾ।
ਤੇ ਤੜਕੇ ਤੜਕੇ ਮੈਂ ਖਬਰਾਂ ਸੁਣੀਆਂ ਬਾਰਾਂ ਵਜੇ, ਉਹ ਦੱਸਦਾ ਸੀ ਵੀ ਚੰਡੀਗੜ੍ਹ ਵਾਧੂ ਪੈ ਗਿਆ,
ਅੱਛਾ ਹੂੰ
ਹਾਂ, ਪਿਆ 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 ਪਿਆ
ਪਟਿਆਲੇ ਪੈ ਗਿਆ
ਹਾਂ, ਪਟਿਆਲੇ ਤਾਂ ਪਿਆ ਹੈ,
ਪਿਆ।
ਤੇ ਪਤਾ ਨੀ ਕੀ ਕ ਇੱਧਰ ਪੈ ਗਿਆ ਆਪਣੇ ਇਸਕਨੀ ਕੀ
ਪਟਿਆਲੇ ਤਾਂ ਪਿਆ ਹੈ,
ਕੱਲ ਵੇਖੀ ਵੀਡੀਓ ਕਿਤੇ ਪਾਪਾ ਦੀ।
ਪਾਣੀਪਤ ਕੋਲ, ਪਾਣੀਪਤ ਕਰਨਾਲ ਕੋਲੇ।
ਹਾਂ,
ਹੁਣ ਵੀ ਆਊਗਾ ਸੰਗਰੂਰ ਦਾ ਜ਼ਿਲ੍ਹਾ ਤੇ ਬਠਿੰਡਾ।
ਬਥੇਰੇ ਪਾਸੇ ਪਿਆ ਮੀਂਹ। ਸੰਗਰੂਰ ਕਣੀ
ਸੰਗਰੂਰ ਰਹਿ ਗਿਆ ਤੇ ਬਠਿੰਡਾ ਇਹਨਾਂ ਰਹਿ ਗਿਆ।
ਸਾਰੇ ਜਣਿਆਂ ਨੇ ਪੂਰਾ ਮੀਂਹ ਆਉਣਾ ਤੇ ਪੂਰਾ ਸਾਰਿਆਂ ਨੇ welcome ਕਰਨਾ। ਪਹਿਲਾਂ ਦੇਖੇ ਗੁੱਡੇ ਗੁੱਡੀਆਂ ਸਾੜਨ ਜਾਂਦੇ ਹੁੰਦੇ ਸੀ ਵੀ ਮੀਂਹ ਪੈ ਜਾਏ, ਹੁਣ ਤੇ ਅਸੀਂ ਉਹ ਵੀ ਨਹੀਂ ਸਾੜਦੇ।
ਅੱਗੇ ਭੂਆ ਮੀਂਹ ਚ ਨਹਾਉਂਦੇ ਹੁੰਦੇ ਕਿਤੇ ਕਿੰਨਾ ਚਾਅ ਹੁੰਦਾ ਨਾ।
ਹੋਰ
ਹੁਣ ਤੇ ਅੰਦਰ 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 ਹੀ ਭੂਆ ਕੁਲਵਿੰਦਰ ਅੰਦਰ ਏਸੀ ਚੱਲਦਾ ਨਾ, ਅੰਦਰ ਲੱਗ ਜਾਓ।
ਇੱਧਰ ਆਪਣੀ ਕੜੀ ਬਣ ਗਈ ਜੀ।
ਪਾਠ ਕਰਦੇ ਨੇ ਆਪਾਂ, ਪਾਠ ਕਰਦੇ ਨੇ ਪਾਪਾ।
ਕੀ ਇੱਧਰ ਆਪਣੀ ਕੜੀ ਬਣ ਗਈ ਜੀ। ਬਸ ਮੈਂ ਚੌਲ ਧਰਦੀ ਆ। ਮੈਂ ਇੱਕ ਤਸਲੇ 'ਚ ਪਾਣੀ ਪਾ ਕੇ ਰੱਖ ਦੇ।
ਜਾ ਮੈਂ ਮੈਂ ਧਰਦੀ ਹਾਂ ਕੜੀ ਚ ਮਾੜਾ ਜਿਹਾ।
ਹਾਂ ਬਸ।
ਹਾਏ ਆ ਕੀ ਜੱਬ ਖਾਣਾ ਭੂਆ।
ਅਮਨ ਕੜੀ ਸੱਚ ਕਿਵੇਂ ਬਣੀ? ਵਧੀਆ ਬਣੀ?
ਐ ਬ੍ਰਾਹਮਣਾਂ ਨੂੰ ਧੋ ਲਿਓ ਚੰਗਾ।
ਹਾਂ ਹਾਂ, ਉਹ ਧੋ ਕੇ ਖਾਵਾਂਗੇ।
ਜਾਮਣਾ ਧੋਨੇ ਆ ਬਸ। ਮੈਂ ਕੜੀ ਦਾ ਸਵਾਦ ਬਣੀ ਹੈ।
ਹਾਂ, ਕੜੀ ਦਾ ਸਵਾਦ ਬਣੀ ਹੈ।
ਅੱਛਾ,
ਤਿੰਨ ਬੱਠਲ ਡਿੱਗੇ ਆ ਕੇ
ਜਾਮਣਾ ਦੇ ਇੰਨੀਆਂ ਲੱਗੀਆਂ ਨੇ।
ਜਾਮਣਾ ਬਾਹਲੀਆਂ ਲੱਗਣੀਆਂ ਆਈਆਂ ਉਤਰਦੀਆਂ ਜਿੰਨੀਆਂ ਤੜਕੇ ਜਾਓ ਬੱਸ ਦੇ ਹਾਂ ਪੰਜ ਵਜੇ ਉਹ।
ਅੱਛਾ ਜੀ, ਅੱਛਾ।
ਪਰਨੀਤ।
ਮੇਰੀ ਜਾਨ ਆ ਗਈ, ਮੇਰੀ ਜਾਨ ਆ ਗਈ, ਆਏ ਮੇਰੀ ਜਾਨ, ਆਜੋ ਹੱਗੀ ਕਰੋ ਮੰਮਾ ਨੂੰ ਕੁੱਟ ਕੇ। ਮੇਰੀ ਜਾਨ।
ਭੂਆ ਚਲੇ ਗਈ।
ਭੂਆ ਜੀ ਚਲੇ ਗਏ। ਹਾਂ, ਕਿਸੇ ਦੇ ਦੇਖੋ। ਓਏ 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 ਓਏ, ਚੀਜ਼ੀ ਖਾਣੀ ਹੈ?
ਹੂੰ।
ਚੀਜ਼ੀ ਖਾਣੀ ਹੈ?
ਜਮਣਾ ਜਮਣਾ।
ਹੂੰ ਨਾ, ਉਹਦੇ ਵੀਰਾ ਵੀ ਆ ਗਿਆ, ਵੀਰਾ ਵੀ ਆ ਗਿਆ।
ਕੀ ਹੈ? ਕੀ ਹੈ ਮਾਂ? ਕੀ ਹੈ?
ਹਾਂਜੀ
ਆਪਾਂ ਕੀ ਲੈ ਕੇ ਆਏ ਆ? ਦੇ ਟਰਾਈ ਕਰਨ।
ਭਾਜੀ, ਚੀਜ਼ੀ ਲੈ ਕੇ ਦੋ ਯਾਰ, ਚੀਜ਼ੀ ਲੈ ਕੇ ਦੋ ਭਾਈ।
ਜਾਂਦੇ
ਫਤਿਹ ਹੋਰਾਂ ਨੂੰ ਖੁਸ਼ੀ ਚ ਲੱਡੂ ਖਵਾ ਦਈਏ।
ਆ ਯਾਰ।
ਕਿਹੜੀ
ਖੁਸ਼ੀ ਹੈਗੀ ਐ,
ਨਵੀਂ ਵਾਲੀ।
ਹੈਗੀ ਐ ਖੁਸ਼ੀ ਇੱਕ। ਹੈ ਫਤਿਹ, ਹੈ ਫਤਿਹ?
ਕੀ ਖੁਸ਼ੀ?
ਅਮਨ, ਫਤਿਹ ਨਾਲ ਲੱਡੂ ਖਵਾਇਆ ਖੁਸ਼ੀ ਚ।
ਬੜੇ ਦੰਦ ਆ ਗਏ।
ਕਿਵੇਂ ਮੇਰੀ ਟਿੰਡੀ, ਅੱਜ ਕਿੱਦਾਂ ਰਿਹਾ ਸਾਰਾ ਦਿਨ ਸਕੂਲ ਦੇ ਵਿੱਚ?
ਵਧੀਆ।
ਵਧੀਆ ਰਿਹਾ। ਭਾਈ ਪਸੀਨੇ ਦਾ ਭਿੱਜਿਆ ਪਿਆ ਫਤਿਹ। ਓ ਮਾਈ ਗੋਡ, ਖਾਏਂਗੇ ਹਮ, ਡੱਬਾ ਹੀ ਲੇਕਰ ਆਏ, ਖੁਸ਼ੀ ਮੈਂ ਲੱਡੂ ਖਾਏਂ।
ਮੋਤੀ ਤੋੜ ਦੇਣਾ ਹੈ।
ਨਹੀਂ ਜੀ, ਮੋਤੀ ਚੂਰ ਦੇ ਨਹੀਂ ਹੈਗੇ। ਅੱਛਾ, ਮੋਤੀ ਚੂਰ ਦੇ ਵੀ ਵੇਸਣ ਦੇ ਹੁੰਦੇ ਲੱਡੂ ਤੇ ਦੂਜੇ ਵੀ ਵੇਸਣ ਦੇ ਹੁੰਦੇ ਨੇ, ਤੇ ਦੇਖ ਲਓ ਟੇਸਟ 'ਚ ਕਿੰਨਾ ਫਰਕ ਹੁੰਦਾ ਹਨਾ।
ਕੀ ਟਾਈਮ ਹੋ ਗਿਆ?
ਟਾਈਮ ਹੋ ਗਿਆ ਜੀ ਤਿੰਨ ਵੱਜ ਕੇ ਪੂਰੇ ਦੋ
ਤਿੰਨ ਦੋ।
ਅੰਮਾ, ਅੱਜ ਅਭੀ ਅੱਜ ਵੀ ਚੈਨ ਲੈ ਕੇ ਆਇਆ।
ਮਿੰਟ। ਅੱਛਾ, ਪਰਨੀਤ ਆ ਗਈ ਨਾ ਪੁੱਤ,
ਚਾਂਦੀ ਦੀ ਹੈ।
ਕੋਈ ਨਾ ਰੱਬ
ਕੋਈ ਨਾ, ਨਹੀਂ ਸੁਣ।
ਚੱਕੋ ਜੀ।
ਦੱਸੋ ਸਹੀ, ਕਾਹਦੀ ਖੁਸ਼ੀ ਚ?
ਆ ਮੁੱਕ।
ਇਹ ਹੈਗੇ ਨੇ ਬਸ ਵੈਸੇ।
ਹੂੰ।
ਅੱਜ ਕੱਲ ਸਾਡੀ ਆਈ ਸੀ ਭੂਆ ਤੇ ਅੱਜ ਉਹ ਮੈਨੂੰ ਰੱਖੜੀ ਬੰਨ੍ਹ ਕੇ ਗਈ ਹੈ।
ਅੱਛਾ।
ਹਾਂ,
ਉਹ ਰੱਖੜੀ ਦੀ ਖੁਸ਼ੀ 'ਚ।
ਠੀਕ ਹੈ, ਠੀਕ ਹੈ।
ਕਿਉਂਕਿ ਭੂਆ ਇਸ ਵਾਰ ਆਏ ਸੀ ਤੇ ਕਹਿੰਦੇ ਫਿਰ ਮੈਂ ਹੁਣੇ ਬਣ ਜਾਨੀ ਆ, ਫਿਰ ਮੈਨੂੰ ਦੁਬਾਰਾ ਆਉਣਾ ਪਊਗਾ।
ਅਮਨ, ਗਗਨ, ਫਤਿਹ ਦਾ ਜੂੜਾ ਟੇਢਾ ਹੀ ਹੋਈ ਜਾਂਦਾ, ਕੀ ਚੱਕਰ ਕੀ ਹੈ?
ਇਹ ਬੰਦਾ ਖੁੱਲੇ ਦਿਲ ਦਾ, ਜਿੱਧਰ ਨੂੰ ਮਰਜ਼ੀ ਵੱਜਦਾ ਭੱਜਦਾ ਹਨਾ ਤੇ।
ਹਾਂ ਆਪਾਂ ਆਹ ਹੋਣੇ ਚਾਹੀਦੇ ਚਾਹੀਦੇ ਸੀ ਨਾ ਆਹ।
ਹੂੰ।
ਆਹ।
ਕੋਈ ਨਾ, ਇਹ ਵੀ ਆ ਜਾਏਗੀ। ਇਹ ਤਾਂ ਕੋਈ
ਹੂੰ ਲੱਡੂ ਖਾ ਕੇ ਦੇਖ ਨੀਤ, ਬਹੁਤ ਟੇਸਟੀ ਹੈ।
ਤਾਜ਼ੇ ਲੱਡੂ ਨੇ।
ਸ਼ਾਮ ਨੂੰ ਆਪਾਂ ਇਨਵਾਈਟਡ ਵੀ ਆ, ਜਾਣਾ ਵੀ ਹੈ। ਮੈਂ ਸੂਟ ਕੱਢ ਲਾਂ ਆਪਣਾ।
ਕਿੱਥੇ ਕਿੱਥੇ ਜਾਣਾ?
ਅਸੀਂ ਇਨਵਾਈਟਡ ਆ, ਨਿਊ ਕਪਲ ਨੂੰ ਸ਼ਗਨ ਪਾ ਕੇ ਆਉਣਾ।
ਮੈਨੂੰ ਪਾ।
ਅਮਨ, ਅਮਨ ਸੂਟ ਦਾ ਕਲਰ ਦਿਖਾਈ, ਗਾਣੇ ਦਾ ਉਹ ਬੰਦ ਕਰ ਲੈ। ਅਰੇ ਮੈਂ ਨਾ ਸੂਟ ਦਾ ਕਲਰ ਆ ਲੈਣਾ ਸੀਗਾ ਤੇ ਪਰ ਜਿੱਦਣ ਇਹ ਸੂਟ ਸਿਲੈਕਟ ਕਰਨ ਗਏ, ਪਤਾ ਨਹੀਂ ਕੀ ਹੋਇਆ ਉੱਥੇ, ਕਾਹਲੀ ਕਾਹਲੀ ਅਸੀਂ ਸੂਟ ਸਿਲੈਕਟ ਕਰਕੇ ਆ ਗਈਆਂ। ਤੇ ਹੁਣ ਭਾਜੀ ਐਂ ਕਹਿ ਰਹੇ ਨੇ ਵੀ ਗਗਨ ਉਹ ਸੂਟ ਤੇ ਭੇਜ ਤੇ ਵਰਕ ਵਾਸਤੇ, ਵੀ ਅਜੇ ਕਿਹੜਾ ਗਾਂਹ ਕਿਤੇ ਉਹਨਾਂ ਨੇ ਆਪਣੇ ਅੱਡੇ ਤੇ ਲਾ ਤੇ ਅਸੀਂ ਚੇਂਜ ਕਰ ਸਕਦੇ ਆ।
ਹੂੰ।
ਹਾਂ ਅਮਨ, ਅਮਨ ਨਾ ਕਰ ਗਾਣੇ ਬੰਦ ਕਰ ਦੇ ਗਾਣੇ, ਕਾਪੀਰਾਈਟ ਆ ਜਾਣਾ ਵੀਡੀਓ ਤੇ।
ਪਾਪਾ, ਸਾਨੂੰ ਆਲੀ ਗੱਡੀ ਲੈਣੀ ਚਾਹੀਦੀ ਸੀ।
ਹਾਂ, ਹੁਣ ਆ ਲੈ ਲੈਣਾ ਆਪਾਂ।
ਅੱਛਾ, ਸ਼ਾਬਾਸ਼।
ਲੈ ਲਾ। ਲੈ, ਸ਼ਾਬਾਸ਼ ਦੀ ਕੀ ਗੱਲ ਹੈ? ਸ਼ਾ ਹਾਂ ਮੈਂ ਤੇ ਵਾਲਾ ਸ਼ਾਬਾਸ਼ ਲੈਣੀ ਚਾਹੀਦੀ ਹੈ।
ਇੱਧਰ ਆ।
ਅੱਛਾ ਜੀ, ਕਦੇ ਤੇ ਕਿਸੇ ਦਿੱਤੀ ਨਹੀਂ ਆ ਗਿਆ ਯਾਰ।
ਦਿੱਤੀ ਤਾਂ ਹੈਗੀ ਹੈ।
ਅਮਨ ਮੰਮਾ ਨੇ ਤਾਂ ਦਿੱਤੀ ਨਹੀਂ ਹੈ।
ਲੈ, ਤੈਨੂੰ ਦਿੱਤਾ ਮੈਂ ਮੈਂ ਵੀ ਮਾਮਾ ਨੂੰ ਮੈਨੂੰ ਕਹਣਾ।
ਇਹ ਤਾਂ
ਕਦੋਂ ਮਿਲੇ ਸੀ?
ਉਹ ਯਾਰ, ਕਿਤੇ ਗੱਡੀ ਮੁੜਦੀ ਨਹੀਂ ਆਈ।
ਪਰਨੀਤ, ਆਈ ਜਰਾ ਤੇਰਾ ਫੈਸ਼ਨ ਦਿਖਾਵਾਂ।
ਹਾਂ, ਹੁਣ
ਅਮਨ,
ਆਏ ਹੋਏ।
ਚੈਨ ਹੁਣ ਚੈਨ ਬਾਹਰ ਕੱਢ, ਹੁਣ ਚੈਨ ਬਾਹਰ ਕੱਢ।
ਪਰੇ ਹੋ, ਉਧਰ ਮੁੰਡਾ ਦੇ ਤੇਰਾ। ਚੈਨ ਕੱਢ ਬਾਹਰ,
ਚੈਨ ਕਿਹੜੀ ਚੈਨ?
ਹਾਂ,
ਕੱਢ ਤੇ ਸਹੀ।
ਕਿਹੜੀ ਚੈਨ?
ਐਨ ਸਰਦਾਰਾਂ ਨੂੰ ਨਹੀਂ ਆ ਚੀਜ਼ਾਂ ਜੱਚਦੀ ਹੁੰਦੀਆਂ। ਖੰਡ ਨਾ ਪੁੱਤ, ਕੱਢ ਕੇ ਤੇ ਦਿਖਾ।
ਮੈਂ ਮੈਂ ਪਾਈ ਕਦੋਂ ਐ?
ਤੇਰੀ ਟੀ-ਸ਼ਰਟ ਦੇ ਵਿੱਚ ਉਹ ਤੇ ਵਿਜ਼ੀਬਲ ਹੋ ਰਹੀ ਹੈ।
ਲੈ,
ਪਰਨੀਤ ਨੇ ਨਾ ਅੱਜ ਚੈਨ ਪਤਾ ਨਹੀਂ ਕਿੱਥੋਂ ਲੈਂਦੀ, ਕਿਹਨੇ ਦਿੱਤੀ ਹੈ ਤੈਨੂੰ ਚੈਨ?
ਮੇਰੇ ਦੋਸਤ ਨੇ ਦਿੱਤੀ ਹੈ ਮੈਨੂੰ।
ਦੋਸਤਾਂ ਦਿੱਤੀ ਵੀ। ਲੈ ਪਰਨੀਤ, ਤੂੰ ਟੌਰ ਕੱਢ ਕੇ ਫਿਰਿਆ ਕਰ ਚੈਨ ਚੂਨ ਪਾ ਕੇ, ਹਨਾ?
ਹੂੰ।
ਸ਼ਾਬਾਸ਼ ਤੇਰੇ ਮੁੰਡਿਆ। ਕੱਢ ਦੇ ਚੈਨ ਪਰਨੀਤ, ਮੈਂ ਤੈਨੂੰ ਦੱਸਦਾ, ਮੈਨੂੰ ਜਮਾਂ ਚੰਗੀ ਨੀ ਲੱਗਣ ਤੇਰੇ ਚੈਨ।
ਤੁਸੀਂ ਚੈਨਾ ਬਣਾ ਸਕਦੇ ਹੋ ਜੀ, ਅਸੀਂ ਬੰਦੇ ਨਹੀਂ।
ਲੈ ਸਾਡੀ ਆ ਦੇ ਲੈ, ਕਹਿੰਦੇ ਤੁਸੀਂ ਚੈਨ ਬਣਾ ਤੇ ਬੰਦੇ ਨਹੀਂ ਹੈਗੇ। ਹੱਦ ਹੋ ਗਈ ਯਾਰ।
ਤੁਸੀਂ ਵੀ ਚੈਨਲ।
ਸਾਡੀ ਹੁਣ ਆਪਣੀ ਮੇਰੀ ਕਿਹੜਾ, ਸਾਡੀ ਕਿਹੜਾ ਚੈਨ ਉਹ ਹੋਇਆ ਕਿ ਮੋਟੀ ਹੈ ਜਿੱਦਾਂ ਦੀ। ਆ ਦੇਖ ਇਹਨੂੰ, ਦੇ ਦੇ ਦੇ
ਅਬੇ ਅਬੇ ਅਬੇ, ਕੱਢ ਦੇ, ਕੱਢ ਦੇ।
ਆੜ ਜਾ, ਤੂੰ ਗੇਮ ਖੇਡ ਰਿਹਾ ਵੀ ਤੇਰੀ ਖੇਡਣੀ
ਦਿਖਾ ਦੇ ਪੁੱਤ, ਕੱਢ ਕੇ ਦਿਖਾ ਦੇ।
ਕੱਢ ਕੇ ਤਾਂ ਦਿਖਾ ਦੇ ਪੁੱਤੋ, ਮਜ਼ਾਕ ਨਹੀਂ, ਕੱਢ, ਸੋਹਣੀ ਲੱਗਦੀ ਐ।
ਨਹੀਂ। ਬਸ ਕੋਈ ਨਾ, ਕੋਈ ਐ ਸੋਹਣੀ ਲੱਗਦੀ ਐ।
ਮੈਂ ਵੀ ਤਾਂ ਦਿਖਾਉਣਾ।
ਇੱਧਰ ਮੂੰਹ ਕਰਿਓ।
ਦਿਖਾ ਲੈ, ਹੱਦ ਹੋ ਗਈ। ਦਿਖਾ ਦੇ ਪੁੱਤ, ਕੱਢ ਦਿਖਾ ਦੇ।
ਸੋਹਣੀ ਲੱਗਦੀ। ਅੰਮਾ, ਉਹ ਬੰਦ ਕਰੋ ਯਾਰ, ਉਹ ਕ- ਅਹ, ਕੀ ਕਹਿੰਦੇ ਨੇ?
ਕੀ?
ਓਏ, ਕੱਢ ਦੇ, ਕੱਢ ਦੇ, ਸ਼ਾਬਰੀ ਕਰਤਾ।
ਨਾ ਟੁੱਟ ਜੂ ਪੁੱਤ, ਟੁੱਟ ਜੂ।
ਪਰੇ ਦਿਖਾ ਦੇ ਪੁੱਤ, ਪਰਨੀ ਦਿਖਾ ਦੇ। ਉਹਦੇ ਤੂੰ ਮਾਮੂ ਦੀ ਪਈ ਘਰੇ, ਮੇਰੇ ਤੋਂ ਮੰਗ ਲੈਂਦਾ, ਮੈਂ ਤੈਨੂੰ ਫੜਾ ਦਿੰਦੀ, ਪਹਿਲਾਂ ਪਾ ਲੈ।
ਨਹੀਂ ਪਈ ਹੈ ਮਾਮੂ ਨੂੰ।
ਲੈ ਹੱਦ ਹੋ ਗਈ।
ਪਈ ਆ ਮਾਮੂ ਦੀ।
ਚਲੋ ਸੋ ਜਾਓ ਯਾਰ, ਸੋ ਲੈਣ।
ਪਈ ਮਾਮੂ ਦੀ ਚੈਨ ਘਰੇ ਮੇਰੇ ਕੋ, ਐਡੀ ਮੋਟੀ ਚਾਂਦੀ ਦੀ ਚੈਨ ਪਈ, ਵਿੱਚ ਘੁੰਮਣ ਲਿਖਿਆ ਹੋਇਆ।
ਪਾਪਾ, ਦੇਖੋ।
ਬਸ ਗੱਲ ਕਰ ਵੀ ਘੁੰਮਣ ਲਿਖਿਆ ਹੋਇਆ, ਤੂੰ ਵਾਸੀ ਹੈ।
ਉਹਦਾ ਕਢਾ ਕੇ ਆਪਾਂ ਹੋਰ ਪਵਾ ਦਾਂ, ਬਾਸੀ ਪਵਾ ਦਾਂਗੇ।
ਹਾਂ, ਬਸ ਬਸ।
ਹੋਰ
ਦਿਖਾ,
ਕੀ ਦਿਖਾਵਾਂ?
ਚੈਨ ਦਿਖਾ,
ਕੱਢ ਕੇ ਦਿਖਾ।
ਆ ਦੇਖ,
ਦਿਖਾ।
ਐ ਨਹੀਂ, ਬਾਹਰੋਂ ਕੱਢ ਕੇ ਦਿਖਾਣਾ। ਹਾਂ, ਐ ਚੱਲ ਹੁਣ
ਇਹ ਪ੍ਰਨੀਤ ਦਿਖਾ ਦੇ ਯਾਰ, ਹੱਦ ਹੋ ਗਈ।
ਆ ਦੇਖ ਤਾਂ ਲਓ।
ਖੜਾ ਹੋ ਕੇ ਦਿਖਾਣਾ।
ਖੜਾ ਹੋ ਕੇ ਦਿਖਾ ਵੀ ਕਿੱਦਾਂ ਦੀ ਲੱਗਣ।
ਲੈ ਦੇਖ ਲਓ।
ਹਾਏ ਮੈਂ ਮਰ ਜਾਮਣ।
ਦਿਖਾਈ ਪੁੱਤ, ਦਿਖਾਈ ਇਧਰ। ਠੀਕ ਲੱਗ ਰਹੀ ਹੈ।
ਹਾਏ ਭਾਜੀ ਕਹਿੰਦੇ ਠੀਕ ਲੱਗ ਰਹੀ ਹੈ।
ਪਈ ਯਾਰ ਕਿਤੇ ਦੇਖ।
ਫਤਿਹ ਸਿੰਘ ਹੋਰਾਂ ਨੂੰ ਸਾਰੇ ਇਹੀ ਕਹਿ ਰਹੇ ਵੀ ਆਰਾਮ ਕਰ ਲਓ, ਆਰਾਮ ਕਰ ਲਓ, ਪਰ ਆਰਾਮ ਇਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗਾ ਵੀ ਇਹ ਕਿਤੇ ਆਰਾਮ ਕਰ ਲੈਣ।
ਫਿਰ ਆਈ ਚੱਕਰ ਕਰਕੇ ਦੇ ਅੰਮਾ, ਫਿਰ ਤੁਸੀਂ ਕਹਿਣਾ ਸੀ ਅੰਮਾ, ਆਈ ਆਹੀ ਕਹਿਣਾ ਸੀ ਆਈ।
ਹਾਂ, ਆਪਣੇ ਕੋਲੋਂ ਹੀ ਗੱਲਾਂ ਅਜ਼ਿਊਮ ਕਰੀ ਜਾ ਰਿਹਾ। ਆਹ ਕਹਿਣਾ ਸੀ। ਅੱਛਾ ਜੀ, ਠੀਕ ਹੈ, ਠੀਕ ਹੈ। ਆਪਣੇ ਕੋਲੋਂ ਆਪ ਹੀ ਮੈਨੂੰ ਗੱਲਾਂ ਸੁਣਾ ਦੀਆਂ ਵੀ ਮੰਮਾ ਮੰਮਾ ਤੁਸੀਂ ਐਂ ਕਹਿਣਾ ਸੀ, ਮੰਮਾ ਤੁਸੀਂ ਐਂ ਕਹਿਣਾ ਸੀ। ਉਹਦੇ ਅੰਦਰ ਲੈਸ਼ ਨਹੀਂ ਮੈਚ ਹੋ ਰਹੀ। ਅੱਜ ਸੱਚ ਇਹ ਕਹਿੰਦੇ ਅਸੀਂ ਕੌਫੀ ਨਹੀਂ ਪੀਣੀ ਹੈਗੀ, ਅੱਜ ਅਸੀਂ ਪੀਣੀ ਹੈ ਦੁੱਧੂ ਪੱਤੀ।
ਚੱਲ ਹੈ।
ਦੁੱਧ 'ਚ ਪੱਤੀ ਪਾ ਦਿਓ ਕਹਿੰਦੇ ਸਾਨੂੰ, ਕੌਫੀ ਨਹੀਂ ਅਸੀਂ ਪੀਣੀ ਹੈਗੀ। ਮੈਂ ਕਿਹਾ ਚੱਲ ਨਹੀਂ ਨਹੀਂ ਪੁੱਤ, ਤੁਸੀਂ ਵੀ ਉਹੀ ਪੀ ਲਓ, ਵੈਸੇ ਵੀ ਥੋੜਾ ਜ਼ੁਕਾਮ ਜ਼ੁਕੂਮ ਜਿਹਾ ਹੋ ਰਿਹਾ, ਉਹੀ ਠੀਕ ਰਹੂਗਾ।
ਮੈਂ ਪੀਣੀ ਸੀ ਕਾਫੀ ਮਾਂ।
ਕਿਹਦੇ ਨਾਲ ਲੈਸ਼ ਮੈਚ ਕਰਨੀ?
ਇਹਦੇ ਨਾਲ
ਮੇ I help?
ਜ਼ਿਆਦਾ ਡਾਰਕ ਹੈ।
ਨਹੀਂ, ਇਹ ਜ਼ਿਆਦਾ ਡਾਰਕ ਹੈ, ਉਹ ਲਾਈਟ ਹੈ।
ਹਾਂ।
ਨਹੀਂ, ਪਰ ਆਹ ਜਿਹੜੀ ਅੱਗੇ ਮੋਤੀ ਲੱਗੇ ਨੇ, ਇਹ ਤਾਂ ਮੈਚ ਹੋ ਰਹੇ ਨੇ।
ਆਹ ਦੇਖ, ਇਹ ਲਾਈਟ ਹੈ।
ਇਹ ਜ਼ਿਆਦਾ ਲਾਈਟ ਹੈ। ਆਹ ਵਾਲੀ ਹੋ ਰਹੀ ਹੈ।
ਕਿਹੜੀ?
ਆਹ ਦੇ ਜ਼ਿਆਦਾ ਹੀ ਡਾਰਕ ਲੱਗ ਰਹੀ ਹੈ ਥੋੜੀ ਜੀ।
ਹੂੰ ਦੁਪੱਟੇ ਤੇ ਲਾਉਣੀ ਆਹ ਵਾਲੇ ਤੇ, ਦੁਪੱਟੇ ਨੂੰ ਪੇਸਟਿੰਗ ਕਰਨੀ ਮਹਿਰੂਨ ਆਹ ਵਾਲੀ।
ਕਿੱਥੇ ਲਾਣੀ, ਕਿੱਥੇ ਹੈ? ਅੱਛਾ, ਆਹ ਦੁਪੱਟਾ ਇਹਦੇ ਨਾਲ ਫਿਰ ਤੇ ਮੈਨੂੰ ਲੱਗਦਾ ਚੱਲ ਜੂਗੀ।
ਹੂੰ
ਆਹ ਜਿਹੜੇ ਵਿੱਚ ਮੋਤੀ ਨੇ ਦੇਖ।
ਮੈਂ ਕਿਹਾ ਕਢਾਈ ਨਾ ਚਲਾਉਣੀ ਨਾ।
ਅੱਛਾ, ਫਿਰ ਹੋਰ ਕੋਈ ਦੇਖ ਲੈ, ਇੱਥੇ ਤੇ ਕਿੰਨੀਆਂ ਤਾਂ ਪਈਆਂ ਨੇ।
ਹੂੰ ਹੋਰ ਬਥੇਰੀਆਂ ਮਿਲ ਗਈਆਂ।
ਆਹ ਵਾਲੀ ਦੇਖ।
ਆਹ ਵਾਲੀ,
ਨਹੀਂ ਨਹੀਂ, ਉਹ ਜਿਹੜੀ ਟੇਢੀ ਟੇਢੀ ਜੀ।
ਆਹ ਵਾਲੀ ਇਹ ਉੱਪਰ ਧਰ ਕੇ ਪੇਸਟਿੰਗ ਵਾਲੀ ਤੇ ਉੱਪਰ ਧਰ ਕੇ ਲੱਗਣੀ ਨਾ ਇਹ ਵਾਲੀ।
ਹਾਂ। ਅੱਛਾ, ਆਹ ਦੇਖ ਲੈ ਫਿਰ। ਹਾਏ ਹਾਏ, ਪੱਖਾ ਤੇ ਲਾ ਲੈਂਦੀ, ਕਿੰਨੀ ਗਰਮੀ ਹੈ, ਪਸੀਨੋ ਪਸੀਨੀ ਹੋਈ ਪਈ ਹੈ।
ਆਹ ਦੇ ਚੱਲਣ ਦੀ ਇਹ ਇਹ ਚੱਲ ਰਹੀ ਹੈ ਨਾ ਜਿਵੇਂ।
ਇਹ ਠੀਕ ਹੈ, ਕਿਉਂਕਿ ਆਹ ਜਿਹੜੀ ਉੱਪਰ ਵਾਲੀ ਕਢਾਈ ਹੈ ਨਾ, ਉਹਦੇ ਨਾਲ ਮੈਚ ਕਰ ਰਹੀ ਹੈ।
ਹੂੰ ਕਿਉਂਕਿ ਦੋ ਤਰ੍ਹਾਂ ਦੀ ਕਢਾਈ ਚ ਲੱਗ ਗਿਆ ਨਾ ਦਾਜ ਚ ਮੋਤੀ ਤੇ ਦਬਕਾ ਲਾਤਾ।
ਹਾਂ। ਲਓ ਜੀ, ਫਾਈਨਲੀ। ਆਹ ਕੀ?
ਕੀ ਇਹ ਸੂਟ ਨੇ।
ਅੱਛਾ ਜੀ, ਮੈਂ ਕਿਤੇ ਨਾਈਟ ਸੂਟ ਲਿਆ ਕੇ ਰੱਖੇ ਨੇ।
ਹੂੰ ਆਹ
ਇਹ ਤੇ ਐਂ ਲੱਗਣ ਦੇ ਜਿਵੇਂ ਸਾੜੀ ਵਰਗੇ ਹੁੰਦੇ ਨੇ, ਹਨਾ?
ਦਸ ਹਜ਼ਾਰ ਦਾ ਸੂਟ ਹੈ ਇਹ।
ਬੱਲੇ, ਅੱਛਾ ਇਹ ਸੀ ਦਸ ਹਜ਼ਾਰ ਵਾਲਾ ਜਿਹੜੇ ਤੂੰ ਕੱਲ ਵੀਡੀਓ ਪਾਈ ਸੀ।
ਹੋਰ
ਵੇਖ ਲਓ ਭਾਈ, ਦਸ ਹਜ਼ਾਰ ਵਾਲਾ ਸੂਟ।
ਸਾਰੇ ਸੇਲ ਹੋ ਗਏ।
ਅੱਛਾ ਜੀ, ਚਲ ਫਿਰ ਵਧੀਆ। ਉਹ ਕੀ ਕਹਿੰਦੇ ਹੁੰਦੇ ਨੇ, ਕਿਹਨੂੰ ਹੁੰਦੀ ਜੌਹਰੀ ਨੂੰ ਪਰਖ ਹੁੰਦੀ ਹੈ ਹੀਰੇ ਦੀ,
ਉਹੀ ਤਾਂ ਗੱਲ, ਜਿਨ੍ਹਾਂ ਨੂੰ ਪਰਖ ਚੀਜ਼ਾਂ ਦੀ ਵਿੱਚ ਕਈ ਵਿਚਾਰੇ ਕਈ ਜਾਂਦੇ ਮਹਿੰਗੇ ਬੜੇ ਨੇ, ਸਾਡੇ ਕਹਿੰਦੇ ਦੋ ਹਜ਼ਾਰ ਦਾ ਮਿਲਦਾ।
ਜਿਹਨਾਂ ਨੂੰ ਪਰਖ ਨਾ।
ਮੈਂ ਕਿਹਾ ਭੈਣ ਮੇਰੀਏ, ਹਾਂ ਮੈਂ ਕਿਹਾ ਭੈਣ ਮੇਰੀਏ, ਮੈਂ ਤਾਂ ਪੰਜ ਪੰਜ ਹਜ਼ਾਰ ਕੀ ਮੈਂ ਚੱਲ ਲਾਸਟ ਤੈਨੂੰ ਮੈਂ ਨਾ ਕਿੰਨਾ ਲਾ ਲਾ ਆਪਾਂ ਨੂੰ ਕਿੰਨੇ ਦਾ ਸੂਟ ਪਿਆ ਇਹ।
ਆ ਇਹਦੇ ਨਾਲ ਦਾ ਨਹੀਂ ਇੰਨੇ ਤਾਂ ਦੇਖੋ ਅਸੀਂ ਅਸੀਂ ਕਿਹਾ ਦੋ ਹਜ਼ਾਰ ਦਾ ਜੇ ਮਿਲਦਾ ਤੇ ਅਸੀਂ ਕਿੰਨਾ ਪਾਇਆ ਰੇਟ ਇਹਦਾ, ਕਿੰਨਾ ਰੇਟ ਹੈ?
ਮੈਂ ਆਪਣਾ ਰੇਟ ਹੈਗਾ ਇਹਦਾ ਦਸ ਹਜ਼ਾਰ ਰੁਪਈਆ ਵੀ ਕਸਟਮਰ ਪ੍ਰਾਈਸ, ਆਪਾਂ ਫੇਰ ਵੀ ਪੰਜਾਹ ਰੁਪਈਏ ਘੱਟ ਪਾਏ ਨੇ ਹਨਾ।
ਨਹੀਂ ਤੇ ਕਿਹਾ ਸੀ ਦੋ ਹਜ਼ਾਰ ਦਾ ਲਿਆ ਕੇ ਦਸ ਹਜ਼ਾਰ ਦਾ ਇੰਨਾ ਹਰਾਮ ਦਾ ਖਾ ਕੇ ਕਿੱਥੇ ਅਸੀਂ ਜਾਣ ਦੇਣੀ।
ਗਣਾ ਦੇ ਕਾ ਮੈਚਿੰਗ ਹੋ ਰਹੀ ਮੈਨੂੰ ਲੱਗਦਾ,
ਹਾਂ, ਇਹ ਮੈਚ ਹੋ ਰਹੀ ਹੈ, ਡਾਰਕ ਜਿਹਾ ਵੀ ਤੇ ਲਾਈਟ ਜਿਹਾ ਵੀ ਕੰਬੀਨੇਸ਼ਨ ਹੈ।
ਬਸ ਆਹ ਲਾ ਲੈਣਾ। ਹਾਂ ਤੇ ਮੈਂ ਕਿਹਾ ਭੈਣੇ ਮੇਰੇ ਤੋਂ ਲੈ ਲਾ ਤੂੰ
ਹੂੰ ਕਿ ਦੋ ਹਜ਼ਾਰ ਮੇਰੇ ਤੋਂ, ਕਿ ਦੋ ਹਜ਼ਾਰ ਦੇ ਹਿਸਾਬ ਨਾਲ ਮੈਨੂੰ ਭੇਜੋ।
ਪਚਾਨਵੇਂ ਸੌ, ਮੈਂ ਮੈਂ ਪਚਾਨਵੇਂ ਸੌ, ਮੈਂ ਮੈਂ ਪਚਾਨਵੇਂ ਸੌ ਰੁਪਏ ਇੱਕ ਦੇ ਸੂਟ ਦਾ ਦਿੰਨੀ ਆ, ਮੈਨੂੰ ਦਵਾ ਦੇ। ਮੈਂ ਕਿਹਾ ਕਿੰਨੇ ਦਵਾਉਣੇ ਨੇ?
ਅੱਛਾ,
ਮੈਂ ਕਿਹਾ ਹੈਂ ਸਾਨੂੰ ਵੀ ਗਰਮੀ 'ਚ ਫਾਹ ਲੱਗਾ ਧੱਕੇ ਖਾਂਦਾ, ਸਾਡੇ ਘਰੇ ਬੈਠੇ ਸੂਟ ਆਉਣਗੇ।
ਚੱਲ ਕੋਈ ਨਹੀਂ, ਨਹੀਂ ਪਤਾ ਹੋਣਾ ਹਨਾ ਉਹਨਾਂ ਨੂੰ, ਕੋਈ ਗੱਲ ਨਹੀਂ।
ਉਹ ਕੀ ਕਹਿ ਸਕਦੇ ਆ।
ਬਾਕੀ ਅੱਜ ਕੱਲ ਪਤਾ ਕੀ, ਇਹ ਕਾਪੀਆਂ ਬਹੁਤ ਆ ਰਹੀਆਂ ਨੇ ਕੱਪੜੇ ਦੀਆਂ, ਤੇ ਫਿਰ ਉਹ ਕਿਸੇ ਨੂੰ ਐਂ ਲੱਗਦਾ ਕਾਪੀ ਦੇਖ ਕੇ ਵੀ ਸ਼ਾਇਦ ਵੀ ਇਹ ਸਸਤੀ ਹੈ ਤੇ ਉਹ ਅਗਲਾ ਮਹਿੰਗੀ। ਨਾਲੇ ਤੁਸੀਂ ਸਿੱਧੀ ਕਾਮਨ ਸੈਂਸ ਹੈ ਯਾਰ, ਅੱਠ ਹਜ਼ਾਰ ਰੁਪਈਆ ਅਸੀਂ ਕੱਢ ਕੇ ਇੰਨਾ ਪੈਸਾ ਹਰਾਮ ਦਾ ਖਾ ਕੇ ਕਿੱਥੇ ਜਾਣਾ, ਉਹ ਰੱਬ ਦੇਖਦਾ ਏ।
ਆਹੋ ਸਾਡੇ ਵੀ ਬੱਚੇ ਨੇ, ਅਸੀਂ ਵੀ ਲੇਖਾ ਦੇਣਾ ਏ।
ਹੋਰ ਬੱਚਿਆਂ ਵਾਸਤੇ ਅਸੀਂ ਕਮਾ ਰਹੇ ਹਾਂ, ਆਪਣੇ ਵਾਸਤੇ ਥੋੜੀ ਉਹ ਕਰ ਰਹੇ ਹਾਂ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਕੋਈ ਚਾਰ ਸੌ ਦੀ, ਪੰਜ ਸੌ ਦੀ, ਹਜ਼ਾਰ ਦੀ ਗੱਲ ਹੁੰਦੀ ਐ ਥੋੜੀ ਕਿ ਸਿੱਧਾ ਦੋ ਹਜ਼ਾਰ ਦਾ ਸੂਟ ਲਿਆ ਕੇ ਤੇ ਅਸੀਂ ਦਸ ਹਜ਼ਾਰ ਦਾ ਵੇਚ ਦਾਂਗੇ ਯਾਰ, ਹੱਦ ਹੋ ਗਈ।
ਅਸੀਂ ਤਾਂ ਰਾਤੋਂ ਰਾਤ ਅਮੀਰ ਹੋ ਜਾਣਾ ਸੀ।
ਅਸੀਂ ਤੇ ਰਾਤੋਂ ਰਾਤ ਕਰੋੜਪਤੀ ਹੋ ਜਾਣਾ, ਕਰੋੜਪਤੀ ਬਣ ਜਾਣਾ ਸੀ ਰਾਤੋਂ ਰਾਤ ਜੇ ਇਦਾਂ ਹੀ ਆ।
ਹਾਂ।
ਹੁਣ ਸਾਡੇ ਚਾਰ ਸੂਟ ਵੇਚ ਗਏ ਨੇ ਅਮਨ ਦੋ ਹਜ਼ਾਰ ਦੇ ਹਿਸਾਬ ਨਾਲ ਤੇ ਸਾਨੂੰ ਬਹੁਤ ਪੈਸਾ ਬਚ ਗਿਆ ਫਿਰ।
ਜਿਵੇਂ ਇੱਕ ਕੋਈ ਕਹਿੰਦਾ ਕਹਿੰਦਾ ਇੱਕ ਸੂਟ ਦੇ ਦਸ ਹਜ਼ਾਰ ਰੁਪਇਆ ਕੱਢਦੀਆਂ ਬੁਟੀਕ ਵਾਲੀਆਂ।
ਅੱਛਾ ਜੀ।
ਮੈਂ ਕਿਹਾ ਪਸੀਨਾ ਚੋਂ ਆਉਂਦਾ ਰਾਤ ਦੇ ਢਾਈ ਵਜੇ ਮੈਨੂੰ ਉਹਦੀ ਕਾਲ ਆਈ ਤੇ ਮੈਂ ਕਿਹਾ ਜੇ ਮੈਂ ਦਸ ਹਜ਼ਾਰ ਇੱਕ ਸੂਟ ਚੋਂ ਬਣਦਾ ਹੋਵੇ ਤੇ ਮੈਂ ਇੱਥੇ ਬੋਲੀਏ ਦੋ ਵਜੇ ਤੱਕ ਕਾਹਤੋਂ ਸਿਰ ਸਾੜਨ ਲੱਗੀ ਪਈ ਆਂ ਆਪਣਾ।
ਹਾਂ, ਇੰਨੀ ਕਾਹਤੋਂ ਸਿਰ ਖਪਤੀ ਕਰੀਏ ਅਸੀਂ ਤੇ ਫਿਰ ਮੈਨੂੰ ਲੱਗਦਾ ਦਸ ਪੰਦਰਾਂ ਮਹੀਨੇ ਸੂਟ ਵੇਚ ਕੇ ਹੀ ਵਾਧੂ ਪੈਸਾ ਕਮਾ ਲੈਣਾ।
ਮੈਂ ਕਿਹਾ ਹਾਂ ਮਹੀਨੇ ਦੇ ਜਿੰਨੇ ਵੀਹ ਸੂਟ ਬਣ ਗਏ ਆਪਣੇ ਹੈਂਡ ਵਰਕ ਦੇ, ਆਪਣੀ ਤਾਂ ਬੱਲੇ ਬੱਲੇ ਆ।
ਹੋਰ ਹਾਂ, ਹੁਣ ਤਾਂ ਮਹੀਨੇ ਦਾ ਲੱਖ ਮਿੰਟ ਚ ਬਣ ਜਾਣਾ ਕਰਨਾ, ਕੋਈ ਟੈਨਸ਼ਨ ਹੀ ਨਹੀਂ ਆਪਾਂ ਨੂੰ ਇੰਨੀ ਲੈਣ ਦੀ।
ਹੈ ਉਹੀ ਤਾਂ ਗੱਲ ਏ। ਦੁਨੀਆ ਦੀ ਨਾ ਸੋਚ ਪਰੇ ਤੋਂ ਪਰੇ ਹੋਈ ਪਈ, ਕੀ ਕਰੀਏ ਕਿਹਨੂੰ ਕੀ ਕਹੀਏ, ਸਮਝ ਨਹੀਂ ਆਉਂਦੀ, ਸਮਝ ਤੋਂ ਬਾਹਰ ਹੋਇਆ ਪਿਆ ਕੰਮ।
ਕੋਈ ਨੀ। ਤੇ ਉਹ ਡਿਜ਼ਾਈਨ ਦੇ ਆਈ ਮੈਂ ਮੇਰੇ ਸੂਟਾਂ ਦਾ ਕਿ ਨਹੀਂ?
ਕਿਹੜੇ ਸੂਟ ਦਾ ਪਹੁੰਚ ਗਏ ਸੂਟ, ਹੁਣ ਰਾਤ ਨੂੰ ਫੋਟੋਆਂ ਆਉਣੀਆਂ ਸੂਟ ਦੀਆਂ।
ਨਹੀਂ, ਫੋਟੋਆਂ ਕਾਹਦੀਆਂ?
ਉਹ ਸੂਟਾਂ ਦੀਆਂ ਫੋਟੋਆਂ ਪਾਓਗੇ, ਫਿਰ ਆਪਾਂ ਨਾਲ ਡਿਜ਼ਾਈਨ ਮੈਂਸ਼ਨ ਕਰਕੇ, ਨਾਲ ਮੈਜ਼ਰਮੈਂਟ ਮੈਂਸ਼ਨ ਕਰਕੇ ਫੇਰ ਦੇਣਾ। ਇਦਾਂ ਥੋੜੀ ਸੂਟ ਬਣਦੇ ਆ।
ਤੇ ਤੂੰ ਮੇਰੇ ਆਹ ਕਲਰ ਦਾ ਮੇਰਾ ਸੂਟ ਹੈ ਨਾ ਅਮਨ?
ਆਹ ਵਾਲੇ ਕਲਰ ਦਾ।
ਆਹ ਵਾਲੇ ਕਲਰ ਦਾ। ਹੂੰ, ਹੁਣ ਮੈਨੂੰ ਯਾਦ ਆਇਆ ਆਹ ਕਲਰ ਵੇਖ ਕੇ। ਤੇ ਅਮਨ ਹੋਰੀ ਚੱਲੇ ਨੇ ਬਾਜ਼ਾਰ ਦੇ, ਅੱਜ ਬਣਾਉਣਾ ਕੀ ਫੇਰ ਨਹੀਂ ਪਤਾ। ਅਮਨ ਕੀ ਬਣਾਉਣਾ ਅੱਜ?
ਅੱਜ ਉਹ ਦੇਖਦੇ ਸਬਜ਼ੀ ਵਾਲਾ ਬੈਠਾ ਆ।
ਦੇਖ ਨੀ ਕੀ ਉਹਦੇ ਕੋਲ ਤੋਰੀਆਂ ਹੀ ਭੇਜੇਂਗੀ ਹੈਂ।
ਤੋਰੀਆਂ ਬੜੀਆਂ ਸਵਾਦ ਬਣਨਗੀਆਂ ਨਾ, ਤੋਰੀਆਂ ਸਵਾਦ ਬਣਨਗੀਆਂ।
ਠੀਕ ਹੈ।
ਯਾਰ ਇਹਨੂੰ ਚਾਲ ਯਾਰ ਇਹਨੂੰ।
ਫਤਿਹ ਨਾਲ ਵੀ ਇਹਨੂੰ ਛੱਡ ਯਾਰ।
ਫਤਿਹ ਨਾ ਕਰ ਪੁੱਤ, ਫਤਿਹ ਅੰਦਰ ਹੀ ਲੌਬੀ ਉਹਨੇ ਬਣਾ ਰੱਖਿਆ ਰੋਡ।
ਫਤਿਹ ਨਾਲ ਪੁੱਤ, ਪਹਿਲਾਂ ਕਿਹੜਾ ਪੁੱਛ ਲੱਗਣ ਦੇ ਕੰਮ ਕਾਰ ਕਰਕੇ।
ਇੱਧਰ ਦੁੱਧ ਉੱਬਲ ਗਿਆ। ਕੀ ਪਤਾ ਕੁਛ ਨਾ ਕੁਛ ਪਤਾ ਲੱਗ ਹੀ ਜਾਏ ਜੇ ਕੋਈ ਹੈਲਪਰ ਮਿਲ ਜੇ ਨਾਲ ਤਾਂ।
ਕਿੱਥੇ
ਆਪਣੇ ਮੈਂ ਆਂਟੀ ਨੂੰ ਪੁੱਛਿਆ ਸੀ ਇੱਕ ਨੂੰ, ਮੈਂ ਕਿਹਾ ਆਂਟੀ ਜੇ ਕੋਈ, ਹਾਂ ਘਰੇ, ਮੈਂ ਕਿਹਾ ਆਂਟੀ ਜੇ ਕੋਈ ਹੈਗੇ ਤਾਂ ਪਲੀਜ਼ ਦੇ ਦਿਓ।
ਨਹੀਂ ਕੰਮ ਕਰਨਾ? ਹੂੰ ਆਂਟੀ ਨਹੀਂ ਜ਼ਿਆਦਾ ਇਹ ਵਾਲੇ ਨਹੀਂ, ਜ਼ਿਆਦਾ ਇਹਨਾਂ ਦਾ
ਮੈਂ ਕਿਹਾ ਜ਼ਿਆਦਾ ਏਜ ਵੀ ਨਾ ਹੋਵੇ ਉਹਨਾਂ ਦੀ। ਹਾਂ ਹੋਰ ਜ਼ਿਆਦਾ ਏਜ
ਜ਼ਿਆਦਾ ਇਹ ਵਾਲੇ।
ਪਾ ਕੇ ਨਿੱਕਰ ਉੱਥੋਂ ਸੈਂਟਰ ਚੋਂ ਨਿਕਲ ਗਿਆ ਉੱਥੇ, ਹੁਣ ਵੀਡੀਓ ਤੇ ਸਟ੍ਰਾਈਕ ਆ ਜਾਣੀ ਤੇਰੀ ਹੈ।
ਆਹ ਸਲਵਾਰ ਕਿਹਦੀ ਇਹ? ਐਡੀ ਲੰਬੀ ਹੈ ਤਾਂ।
ਮੈਂ ਤਾਂ ਇਹੋ ਜਿਹੀ ਲਈ ਨਹੀਂ ਹੈਗੀ ਜਿਹੜੇ ਪਹੁੰਚੇ ਨੇ ਥੱਲੇ।
ਹੋਰ
ਬਿਠਾ ਲਓ ਯਾਰ ਇਹਨੂੰ ਯਾਰ, ਛਿੱਤਰ ਖਾਊਗਾ ਇਹਨੂੰ।
ਫਤਿਹ ਇਧਰ ਆ ਪੁੱਤ ਮੇਰੇ ਕੋਲੇ, ਇਧਰ ਆ ਜਾ।
ਫਤਿਹ ਨਾ ਤਾਂ ਕਰਦੀ ਤੂੰ।
ਕੀ ਹੋ ਗਿਆ?
ਕੁਛ ਨਹੀਂ।
ਪਾਪਾ ਨੂੰ ਦੱਸਤਾ ਸੀ ਕੀ ਕੀ ਲੈ ਕੇ ਆਉਣਾ?
ਹਾਂ, ਇੱਕ ਲੈ ਕੇ ਆਉਣੀ ਮਲਾਈ, ਇੱਕ ਲੈ ਕੇ ਆਉਣਾ ਨੂਨ।
ਕੀ ਕੀ? ਮਲਾਈ ਤੇ ਘਰੇ ਹੈਗੀ, ਨੂਨ ਵੀ ਘਰੇ ਹੈਗਾ।
ਆਪਾਂ ਫਿਰ ਮਲਾਈ ਨਹੀਂ ਲੈ ਕੇ, ਇੱਕ ਤਾਂ ਲੈ ਕੇ ਆਇਆ ਬ੍ਰੈਡ।
ਹੂੰ, ਬ੍ਰੈਡ, ਹਾਂ ਬ੍ਰੈਡ ਲੈ ਆਵਾਂਗੇ।
ਹਾਂ, ਇੱਕ ਤਾਂ ਲੈ ਕੇ ਆਉਣਾ ਹੈ, ਇੱਕ ਤਾਂ ਲੈ ਕੇ ਆਉਣੀ ਡੱਬੀ।
ਹੂੰ ਹੂੰ
ਕੱਛਾ ਤੇਰਾ ਦੇਖ, ਲਾਲ ਕੱਛਾ।
ਮੈਨੂੰ ਕਿਹਾ, ਮੈਂ ਕਿਹਾ
ਉਧਰ ਪਾਪਾ ਬਾਹਰ ਕੱਢਣ ਲੱਗੇ ਗੱਡੀ।
ਹੈਂ ਗੱਡੀ ਆਪਣੇ ਆਪ ਚੱਲਣ ਲੱਗ ਗਈ ਪਾਪਾ ਨੇ।
ਆਪਨ ਆਪਾ ਆਪਾ ਉਹ ਚ- ਗੱਡੀ 'ਚ ਕੋਈ ਉਹ ਤਾਂ ਨਹੀਂ ਪਈ?
ਕੀ?
ਉਹ ਬੋਤਲ ਪ- ਕੋਈ ਪਈ ਨਹੀਂ?
ਕਿਹੜੀ ਬੋਤਲ? ਨਹੀਂ।
ਨਹੀਂ ਪਈ। ਉਹ ਮੈਂ ਕਹਿ ਰਿਹਾ ਸੀ ਜੇ ਬੋਤਲ ਰੱਖੋਗੇ ਨਾ ਸਾਰੀ ਸੜ ਜੂਗੀ ਉਹ।
ਚਲ ਅੱਜ ਲੋਕ ਲਾ ਕੇ ਮੰਮਾ ਨੂੰ।
ਬਾਏ ਅਮਰ ਰੁਕ ਜਾ, ਗੱਡੀ ਦਾ ਪੂਰਾ ਸਲੋ ਮੋਸ਼ਨ।
ਨਾ ਕਿ ਇੱਧਰ ਜਾ ਮੈਂ
ਉਹ ਤੂੰ ਰਹਿਣ ਦੇ, ਤੂੰ ਭਰਾ ਜਾ ਇੱਥੋਂ, ਤੂੰ ਪਾ ਕੇ ਫੇਰ ਨਿੱਕਰ ਵਿੱਚ ਆ ਗਿਆ ਈ। ਆ ਫੜ ਲੈ।
ਆਇਆ ਤੇਰਾ ਕੀ ਰਿਐਕਟ ਹੋ ਗਿਆ ਏ?
ਕੀ ਹੋ ਗਿਆ
ਬਾਹਰ ਤੇ ਮੇਰੀ ਚਿੱਟੀ ਚੁੰਨੀ, ਮੇਰੀ ਕਰੀਮ ਆ। ਹੋਰ
ਤੈਨੂੰ? ਅੰਦਰੋਂ ਨੀ ਪਤਾ ਲੱਗਿਆ?
ਆਹ ਕੀ ਹੋਇਆ?
ਬੌਂਦਲ ਗਿਆ ਬੁਟੀਕ ਵਾਲਾ ਬੰਦਾ। ਫਤਿਹ ਸਾਈਡ ਤੇ ਹੋ ਜਾ, ਪਰੇ ਹੋ, ਮੈਂ ਗੇਟ ਖੋਲਾਂ। ਲੈ ਫਤਿਹ ਨੂੰ ਇੰਨਾ ਮਜ਼ਾ ਆਉਂਦਾ ਨਾ ਬਾਹਰ ਧੁੱਪੇ ਫਿਰ ਗਿਆ। ਅੱਜ ਪਤਾ ਨਹੀਂ ਕਾਹਤੋਂ ਹਲਕੀ ਜੀ, ਜਿੱਦਾਂ ਸਰਦੀਆਂ 'ਚ ਉਹ ਨਹੀਂ ਹੁੰਦੇ ਹੈਗੇ ਦਿਨ, ਉਹ ਜਿਹੀ ਫੀਲਿੰਗ ਆਉਂਦੀ ਆ। ਪਰ ਚੜਿਆ ਮੈਨੂੰ ਗੁੱਸਾ ਹੋਇਆ ਕਿਸੇ ਗੱਲ ਤੇ, ਉਹ ਕਿਹੜੀ ਗੱਲ ਤੇ ਚੜਿਆ ਉਹ ਨਹੀਂ ਮੈਂ ਡਿਸਕਸ ਕਰਨੀ ਹੈਗੀ।
ਇੱਕ ਟੇਲਰ ਤੇ ਪਰਸੋਂ ਆਪਣੇ ਵਾਸਤੇ ਹੋ ਗਏ।
ਬਹੁਤ ਅੱਛਾ ਜੀ, ਘਰੇ ਬਿਠਾ ਲਈਏ ਹਨਾ ਉਹਨੂੰ ਬਸ।
ਹੋਰ ਨਹੀਂ, ਬੁਟੀਕ ਪੰਜ ਫਿਰ ਤਾਂ ਘਰੇ ਹੀ ਬਿਠਾਵਾਂਗੇ ਸਾਰੇ।
ਹਾਂ ਵੀ ਸਾਡੇ ਬੁਟੀਕ ਦਾ ਕੰਮ ਕਰ ਤੂੰ ਬਸ।
ਨਹੀਂ, ਕੰਮ ਤੇ ਵਿਚਾਰਾ ਆਪਣਾ ਹੀ ਕਰਨ ਡਿਆ ਹੁਣ ਸਾਰਾ ਉਹ।
ਚੱਲ ਅਸੀਂ ਕਿਹੜਾ ਲੋਕਾਂ ਵਾਂਗਾ ਉਹਨੂੰ ਜਾ ਕੇ ਕਹਿੰਦੇ ਆ ਵੀ ਤੁਹਾਡਾ ਹੀ ਕਰੀ।
ਹਾਏ ਹਾਏ, ਸਾਡਾ ਹੀ ਕਰਨਾ।
ਉਹ ਆਪਣੀ ਮਰਜ਼ੀ ਨਾਲ ਤੁਹਾਨੂੰ ਕਹਿੰਦੇ ਤੈਨੂੰ ਜਿੰਨਾ ਤੂੰ ਸੌਖਾ ਕਰ ਸਕਦਾ ਓਨਾ ਕਿ ਜਿਹਦਾ ਵੀ ਕਰਨਾ ਕਰ।
ਉਹ ਉਹ ਕਹਿੰਦੇ ਨੇ मैडम आप ही ऐसे हो जो कभी नहीं बोलते भी मेरा काम करो, किसी और का नहीं करना।
ਹੂੰ
बहुत सारे लोग आते हैं मैडम जी जिनके अंदर ना सहन शक्ति खत्म हो चुकी है।
ਹਾਂ, ਉਹ ਤਾਂ ਦਿਖਦਾ ਹੀ ਹੈ ਕਿ ਸਾਨੂੰ।
हाँ, कल एक वर्कर ਨੂੰ ਫੋਨ ਲਾਇਆ, वो कहता उनके अंदर मैडम जी कई लोगों के अंदर ना सहन शक्ति खत्म हो चुकी है, तो हम आपसे ही काम, आपके साथ ही काम करेंगे।
ਹੂੰ
मैं बस मैंने बुटीक बनाना हो रही आ जाओ। मैं
ਬਸ ਠੀਕ ਹੈ ਕਿ ਇੱਥੇ ਆ ਜਾਓਗਾ, ਆਰਾਮ ਨਾਲ ਕਰਿਓ।
ਅਗਰ ਕੈਮਰੇ ਤੇ ਧਿਆਨ ਰੱਖਣਾ ਪੈਣਾ ਮੈਂ ਜਿਹੜੀਆਂ ਤੋਰੀਆਂ ਉੱਥੇ ਹੋਈਆਂ ਦੇਖ ਜਾਊਗੀ, ਨਹੀਂ ਤਾਂ
ਕੀ ਕਰਨਾ ਸਬਜ਼ੀ ਦਾ?
ਉਹ ਥੱਲੇ ਪਾਣੀ ਗਿਰੀ ਜਾਂਦਾ ਹੈ।
ਫਿਰ।
ਪਾਣੀ ਪਾਪਾ ਨੇ ਚਲਾ ਰੱਖਿਆ। ਚਲੋ ਜੀ, ਅਮਨ ਹੋਰੀ ਚਲੇ ਗਏ, ਹੁਣ ਆਪਾਂ ਚਲੀਏ ਅੰਦਰ।
ਅੰਮਾ ਕਹਿੰਦਾ ਮੈਂ ਗੱਡੀ ਦੇਖਣੀ ਚੱਲਦੀ, ਉਹ ਜਿਹੜੀ ਪਰਾਂਦੀ ਲਾ ਰੱਖੀ ਆ।
ਲੈ, ਕਹਿੰਦਾ ਮੈਂ ਪਰਾਂਦੀ ਵੇਖਣੀ ਹੈ, ਕਹਿੰਦਾ ਗੱਡੀ ਦੇਖਣੀ, ਦੇਖ ਲਈ ਪਿੱਛੋਂ। ਚਲੋ ਜੀ, ਛੋਣੀ ਛੋਣੀ ਛੋਣੀ।
ਸੋਹਣੀ ਸੋਹਣੀ ਗੱਡੀ ਸੋਹਣੀ।
ਤੇ ਦੀਦੀ ਹੁਣੀ ਕਹਿ ਰਹੇ, ਕਹਿੰਦੇ ਗੇਟ ਬੜਾ ਸੋਹਣਾ ਲੱਗਣ ਲੱਗ ਗਿਆ, ਤੇ ਸੱਚੀ ਫਾਈਬਰ ਦੀ ਲੱਗ ਕੇ ਨਾ ਗੇਟ ਘੈਂਟ ਲੱਗਣ ਲੱਗ ਗਿਆ ਨਾ। ਮਤਲਬ ਅੱਗੇ ਬਾਹਰੋਂ ਸਾਰਾ ਕੁਝ ਦਿਖਦਾ ਹੁੰਦਾ ਸੀਗਾ ਅੰਦਰ, ਤੇ ਹੁਣ ਆਪਣਾ ਵਿਹੜੇ 'ਚ ਜਿਵੇਂ ਮਰਜ਼ੀ ਆਰਾਮ ਨਾਲ ਬੈਠੇ ਰਹੋ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਮੈਂ ਬਸ ਹੁਣ ਬੱਚਿਆਂ ਨੂੰ ਦੁੱਧ ਪਾਣੀ ਪਿਆ ਕੇ ਫਿਰ ਮੈਂ ਉਹਨਾਂ ਨੂੰ ਸਵਾਨੀ ਆ। ਤੇ ਚਲੋ ਜੀ, ਅੱਜ ਦਾ ਵਲੌਗ ਵੀ ਮੈਂ ਇੱਥੇ ਐਂਡ ਕਰਦੀ ਆ, ਕਿਉਂਕਿ ਇਸ ਤੋਂ ਬਾਅਦ ਹੁਣ ਤੁਹਾਨੂੰ ਵੀ ਪਤਾ ਮੈਂ ਬਸ ਰਾਤ ਦੀ ਰੋਟੀ ਪਾਣੀ ਦਾ ਦੇਖਣਾ ਕੀ ਬਣਾਉਣਾ ਹੈ।